ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਸਾਲ ਦੋ ਹਜ਼ਾਰ ਚੌਵੀ ਆ ਰਿਹਾ ਹੈ ਦੋ ਤਿੰਨ ਦਿਨਾਂ ਦੇ ਅੰਦਰ ਤੇ ਹਰ ਕਿਸੇ ਦੀ ਇੱਛਾ ਹੈ ਕਿ ਸਾਡਾ ਸਾਲ ਦੋ ਹਜ਼ਾਰ ਚੌਵੀ ਬਹੁਤ ਵਧੀਆ ਜਾਵੇ, ਸਾਰੀਆਂ ਸਾਡੀਆਂ ਇੱਛਾਵਾਂ ਪੂਰੀਆਂ ਹੋਣ। ਤਾਂ ਉਸ ਦੇ ਲਈ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਖਾਸ ਬਣਾਈ ਗਈ ਹੈ। ਇਹ ਜਿਹੜੇ ਮੈਂ ਤੁਹਾਨੂੰ ਉਪਾਅ ਦੱਸ ਰਹੀ ਹਾਂ, ਇਸ ਨੂੰ ਇਹ ਨਹੀਂ ਹੈ ਕਿ ਜਿਹੜਾ ਬੰਦਾ ਤਕਲੀਫ 'ਚ ਹੈ ਉਹੀ ਕਰੇਗਾ। ਜਿਹੜੇ ਕਰੋੜਪਤੀ ਬੰਦੇ ਹਨ ਉਹ ਵੀ ਕਰਦੇ ਹਨ, ਯਕੀਨ ਮੰਨ ਕੇ ਚੱਲਣਾ, ਕਿਉਂਕਿ ਉਹ ਇਸ ਕਰਕੇ ਕਰਦੇ ਹਨ ਤਾਂ ਕਿ ਉਹਨਾਂ ਦੇ ਘਰ ਵਿੱਚ ਜਿਹੜਾ ਪੈਸਾ ਹੈ ਉਹ ਹਮੇਸ਼ਾ ਦੇ ਲਈ ਬਰਕਰਾਰ ਰਹੇ, ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਕੋਈ ਪਰੇਸ਼ਾਨੀਆਂ ਨਾ ਆਉਣ। ਇਸ ਕਰਕੇ ਤੁਸੀਂ ਵੀ ਸਭ ਨੇ ਇਹ ਉਪਾਅ ਕਰਨਾ ਹੀ ਕਰਨਾ ਹੈ, ਕਿਉਂਕਿ ਆਉਣ ਵਾਲਾ ਜਿਹੜਾ ਸਾਲ ਹੈ ਉਹ ਦੋ ਹਜ਼ਾਰ ਚੌਵੀ ਸ਼ਨੀ ਦਾ ਸਾਲ ਹੈ ਤੇ ਸ਼ਨੀ ਦੇ ਸਾਲ ਵਿੱਚ ਸਾਨੂੰ ਇਹ ਦੋ ਚੀਜ਼ਾਂ ਹੀ ਬਚਾ ਸਕਦੀਆਂ ਹਨ ਜਿਹੜੀਆਂ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਕੁਝ ਵੀ ਨਹੀਂ ਕਰਨਾ ਹੈ, ਨਾ ਤਾਂ ਤੁਹਾਡਾ ਟਾਈਮ ਲੱਗਣਾ ਹੈ, ਨਾ ਤਾਂ ਤੁਹਾਡਾ ਪੈਸਾ ਲੱਗਣਾ ਹੈ, ਪਰ ਫਿਰ ਵੀ ਤੁਹਾਡੇ ਘਰ ਨੂੰ ਐਸਾ ਆਸ਼ੀਰਵਾਦ ਮਿਲੇਗਾ, ਮਾਂ ਲਕਸ਼ਮੀ ਦੀ ਕਿਰਪਾ ਹੋਏਗੀ ਕਿ ਸਾਲ ਦੋ ਹਜ਼ਾਰ ਚੌਵੀ ਵਿੱਚ ਕੋਈ ਵੀ ਤੁਹਾਨੂੰ ਦੁੱਖ ਨਹੀਂ ਆਏਗਾ, ਪੈਸਿਆਂ ਦੀ ਕਮੀ ਨਹੀਂ ਰਹੇਗੀ। ਜੇਕਰ ਤੁਹਾਡੇ ਕੋਈ ਵੀ ਨਵ ਗ੍ਰਹਿ ਵਿੱਚੋਂ ਕੋਈ ਵੀ ਗ੍ਰਹਿ ਖਰਾਬ ਹੋਣਗੇ, ਉਹ ਵੀ ਤੁਹਾਡੇ ਠੀਕ ਹੋ ਜਾਣਗੇ। ਤਾਂ ਮੈਂ ਤੁਹਾਨੂੰ ਐਸੇ ਦੋ ਉਪਾਅ ਦੱਸਾਂਗੀ ਜਿਸ ਨੂੰ ਤੁਸੀਂ ਜੇਕਰ ਹਰ ਕੋਈ ਮਨੁੱਖ ਸ਼ਰਧਾ ਔਰ ਵਿਸ਼ਵਾਸ ਨਾਲ ਕਰ ਲੇਗਾ ਤੇ ਉਹ ਆਪਣਾ ਸਾਲ ਦੋ ਹਜ਼ਾਰ ਚੌਵੀ ਵਿੱਚ ਆਰਾਮ ਨਾਲ ਬੈਠ ਜਾਵੇ, ਬੜਾ ਹੀ ਵਧੀਆ ਜਾਏਗਾ ਹੀ ਜਾਏਗਾ, ਯਕੀਨ ਮੰਨ ਕੇ ਚੱਲਣਾ। ਤੇ ਚਲੋ ਜੀ, ਉਹ ਕਿਹੜੇ ਦੋ ਉਪਾਅ ਨੇ ਤੇ ਕਿਹੜੀਆਂ ਦੋ ਚੀਜ਼ਾਂ ਨੇ, ਉਹ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਜੀ, ਤਾਂ ਕਿ ਹਰ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਮੈਂਟ ਵਿੱਚ ਆਪਣੀ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ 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 ਪ੍ਰਾਪਤ ਕਰਿਆ ਕਰੋ ਜੀ। ਤੇ ਚਲੋ ਜੀ, ਹੁਣ ਗੱਲ ਕਰ ਲੈਂਦੇ ਹਾਂ ਅੱਜ ਦੇ ਉਪਾਅ ਦੀ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਹੈ, ਨਵੇਂ ਸਾਲ ਦੀ ਤਿਆਰੀ ਕਰਨੀ ਹੈ ਆਪਾਂ ਆਪਣੇ ਘਰ ਵਿੱਚੋਂ। ਆਪਾਂ ਨਵੇਂ ਸਾਲ ਵਿੱਚ ਕੋਈ ਦੁੱਖ ਨਾ ਰਵੇ, ਪਰੇਸ਼ਾਨੀ ਨਾ ਰਵੇ, ਉਸ ਦੀ ਤਿਆਰੀ ਪਹਿਲੇ ਹੀ ਕਰ ਲੈਣੀ ਹੈ। ਸਭ ਤੋਂ ਪਹਿਲੇ ਤਾਂ ਤੁਸੀਂ ਇਕੱਤੀ ਦਸੰਬਰ ਨੂੰ, ਠੀਕ ਹੈ, ਜਿਸ ਤਰ੍ਹਾਂ ਕਿ ਨਵਾਂ ਸਾਲ ਆਉਣ ਵਾਲਾ ਹੈ, ਤਾਂ ਤੁਹਾਨੂੰ ਆਪਣੇ ਪੂਰੇ ਘਰ ਦੀ ਸਾਫ਼ ਸਫਾਈ ਕਰਨੀ ਚਾਹੀਦੀ ਹੈ। ਮੇਨ ਤਾਂ ਤੁਹਾਨੂੰ ਆਪਣੇ ਘਰ ਦੇ ਜਿਹੜਾ ਵੀ ਪਾਠ ਪੂਜਾ ਵਾਲਾ ਸਥਾਨ ਹੈ, ਉਸ ਦੇ ਉੱਤੇ ਜਿਹੜੇ ਵੀ ਕੱਪੜੇ ਤੁਸੀਂ ਵਿਛਾਉਂਦੇ ਹੋ, ਸਭ ਨੂੰ ਧੋ ਕੇ, ਜੇਕਰ ਨਵੇਂ ਹੈ ਤਾਂ ਉਹ ਤਾਂ ਸਭ ਤੋਂ ਬੈਸਟ ਹੋ ਜਾਏਗਾ, ਨਹੀਂ ਤਾਂ ਧੋ ਕੇ ਉਹਨਾਂ ਨੂੰ ਅੱਛੀ ਤਰ੍ਹਾਂ ਵਿਛਾਓ, ਠੀਕ ਹੈ, ਤਾਂ ਕਿ ਅਸੀਂ ਆਪਣੇ ਪਰਮਾਤਮਾ ਨੂੰ, ਜਿਹੜੇ ਵੀ ਦੇਵੀ ਦੇਵਤਿਆਂ ਨੂੰ, ਉਹਨਾਂ ਨੂੰ ਇਮਨ ਨਿਮੰਤਰਣ ਦਈਏ, ਇਨਵੀਟੇਸ਼ਨ ਦਈਏ ਕਿ ਹੁਣ ਤੁਸੀਂ ਸਾਡੇ ਘਰ ਵਿੱਚ ਆਣਾ ਹੀ ਆਣਾ ਹੈ, ਠੀਕ ਹੈ। ਇਹ ਤਾਂ ਤੁਸੀਂ ਕਰਨਾ ਹੀ ਕਰਨਾ ਹੈ। ਉਸ ਤੋਂ ਇਲਾਵਾ ਇੱਕ ਜਨਵਰੀ ਦੇ ਦਿਨ, ਇੱਕ ਜਨਵਰੀ ਦੋ ਹਜ਼ਾਰ ਚੌਵੀ ਦੇ ਦਿਨ ਤੁਸੀਂ ਇੱਕ ਮੋਰ ਪੰਖ ਖਰੀਦ ਕੇ ਲਿਆਣਾ ਹੈ।
ਮੋਰ ਪੰਖ, ਜੋ ਕਿ ਮਾਂ ਲਕਸ਼ਮੀ ਨੂੰ ਬਹੁਤ ਜ਼ਿਆਦਾ ਪ੍ਰਿਯ ਹੈ। ਇਹ ਇੱਕ ਐਸਾ ਟੋਟਕਾ ਹੈ, ਇਹ ਇੱਕ ਐਸੀ ਤੰਤਰ ਮੰਤਰ ਦੀ ਚੀਜ਼ ਹੈ ਜਿਸ ਨੂੰ ਤੁਸੀਂ ਆਪਣੇ ਘਰ ਇੱਕ ਜਨਵਰੀ ਦੋ ਹਜ਼ਾਰ ਚੌਵੀ ਨੂੰ ਲਿਆ ਕੇ ਘਰ ਵਿੱਚ ਇੱਕ ਤਾਂ ਤੁਸੀਂ ਇੱਕ ਕਿਤਾਬ ਲੈਣੀ ਹੈ, ਠੀਕ ਹੈ, ਕੋਈ ਵੀ ਕਿਤਾਬ ਹੋਵੇ, ਠੀਕ ਹੈ, ਉਸ ਦੇ ਅੰਦਰ ਇਹ ਰੱਖ ਕੇ ਆਪਣੇ ਹਾਲ ਵਿੱਚ ਕਿਧਰੇ ਵੀ ਰੱਖ ਦਿਓ। ਇਹਦੇ ਵਿੱਚ ਕੋਈ ਵਹਿਮ ਨਹੀਂ ਕਰਨਾ ਹੈ ਕਿਹੜੀ ਦਿਸ਼ਾ ਵਿੱਚ ਰੱਖਣਾ ਹੈ। ਇੱਕ ਤਾਂ ਉਹ ਲਿਆਓ, ਦੂਸਰਾ ਜਿਹੜਾ ਮੋਰ ਪੰਖ ਹੈ, ਦੋ ਮੋਰ ਪੰਖ ਖਰੀਦ ਕੇ ਲਿਆਓ, ਉਸ ਨੂੰ ਤੁਸੀਂ ਆਪਣੇ ਘਰ ਦੀ ਉੱਤਰ ਦਿਸ਼ਾ ਤੇ ਲਟਕਾ ਕੇ ਰੱਖ ਦਿਓ। ਯਕੀਨ ਮੰਨ ਕੇ ਚੱਲਣਾ, ਇਹ ਇੱਕ ਐਸਾ ਚਮਤਕਾਰੀ ਟੋਟਕਾ ਹੈ ਜੋ ਤੁਹਾਨੂੰ ਪੂਰੇ ਸਾਲ ਵਿੱਚ ਪੈਸਿਆਂ ਦੀ ਕਮੀ ਨਹੀਂ ਹੋਣ ਦੇਗਾ, ਕੋਈ ਵੀ ਦੁੱਖ ਪਰੇਸ਼ਾਨੀ ਬਿਲਕੁਲ ਵੀ ਤੁਹਾਨੂੰ ਨਹੀਂ ਹੋਣ ਦੇਗਾ। ਬਹੁਤ ਹੀ ਵਧੀਆ, ਆਰਾਮ ਨਾਲ ਤੁਹਾਨੂੰ ਅੱਛਾ ਵਾਲਾ ਮੋਰ ਪੰਖ ਬਾਜ਼ਾਰ ਤੋਂ ਆਸਾਨੀ ਨਾਲ ਬੜੇ ਹੀ ਘੱਟ ਪੈਸਿਆਂ ਵਿੱਚ ਮਿਲ ਜਾਏਗਾ। ਇਹ ਤਾਂ ਹੋ ਗਿਆ ਪਹਿਲਾ ਉਪਾਅ। ਦੂਸਰਾ ਜਿਹੜਾ ਉਪਾਅ ਹੈ, ਤੁਸੀਂ ਇੱਕ ਜਨਵਰੀ ਦੋ ਹਜ਼ਾਰ ਚੌਵੀ ਵਾਲੇ ਦਿਨ ਕੜੀ ਪੱਤਾ, ਇਹ ਜਿਹੜੇ ਕਿ ਮੈਂ ਤੁਹਾਨੂੰ ਆਪਣੀ ਵੀਡੀਓ ਦੀ ਸਕਰੀਨ ਤੇ ਦਿਖਾ ਰਹੀ ਹਾਂ, ਇਹਨੂੰ ਕੜੀ ਪੱਤਾ ਕਿਹਾ ਜਾਂਦਾ ਹੈ। ਇਹ ਜਿਹੜਾ ਪੌਦਾ ਹੈ, ਠੀਕ ਹੈ, ਇਹ ਜਿਹੜਾ ਪਲਾਂਟ ਹੈ, ਇਸ ਨੂੰ ਤੰਤਰ ਮੰਤਰ ਸ਼ਾਸਤਰ ਵਿੱਚ ਬਹੁਤ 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 ਜ਼ਿਆਦਾ ਸ਼ਕਤੀਸ਼ਾਲੀ ਮੰਨਿਆ ਗਿਆ ਹੈ। ਉਸ ਕੜੀ ਪੱਤੇ ਦੇ ਵ੍ਰਿਕਸ਼ ਨੂੰ, ਦਰਖਤ ਨੂੰ ਛੂ ਕੇ ਆ ਜਾਣਾ ਹੈ ਤੇ ਉਸ ਤੋਂ ਇਲਾਵਾ ਤੁਸੀਂ ਕੜੀ ਪੱਤੇ ਦਾ ਇੱਕ ਪੌਦਾ ਆਪਣੇ ਘਰ ਦੇ ਗਮਲੇ ਵਿੱਚ ਲਗਾ ਦੇਣਾ ਹੈ। ਇਹ ਕੰਮ ਤੁਸੀਂ ਇੱਕ ਜਨਵਰੀ ਦੋ ਹਜ਼ਾਰ ਚੌਵੀ ਨੂੰ ਕਰਨਾ ਹੀ ਕਰਨਾ ਹੈ। ਉਹ ਪੱਤਾ ਜਿਵੇਂ ਜਿਵੇਂ ਤੁਹਾਡੇ ਘਰ ਵਿੱਚ ਵੱਡਾ ਹੋਵੇਗਾ, ਤੁਸੀਂ ਦੇਖੋਗੇ ਉਸ ਦੇ ਨਾਲ ਇੱਕ ਤਾਂ ਤੁਹਾਡੇ ਘਰ ਵਿੱਚ ਪੈਸੇ ਆਣਗੇ, ਤੁਹਾਡੇ ਘਰ ਚੋਂ ਕਲਾ ਕਲੇਸ਼ ਦੂਰ ਹੋਏਗਾ ਤੇ ਤੀਸਰਾ ਤੁਹਾਡੇ ਘਰ ਵਿੱਚ ਤੁਹਾਡੇ ਉੱਤੇ ਜਿੰਨੇ ਵੀ ਨਵ ਗ੍ਰਹਿ ਦੇ ਕੋਈ ਵੀ ਬੁਰੀ ਦਸ਼ਾ ਚੱਲ ਰਹੀ ਹੋਏਗੀ, ਉਹ ਬਿਲਕੁਲ ਠੀਕ ਹੋਏਗੀ। ਇੰਨਾ ਧਿਆਨ ਰੱਖਣਾ, ਇਸ ਕੜੀ ਪੱਤੇ ਨੂੰ ਗਮਲੇ ਵਿੱਚ ਲਗਾਉਣ ਤੇ ਰੋਜ਼ ਪਾਣੀ ਦੇਣਾ ਹੈ, ਉਸ ਨੂੰ ਸੁੱਕਣ ਬਿਲਕੁਲ ਨਹੀਂ ਦੇਣਾ ਹੈ। ਬਸ ਨਿੱਕੇ ਨਿੱਕੇ ਮੈਂ ਤੁਹਾਨੂੰ ਦੋ ਉਪਾਅ ਦੱਸੇ ਹਨ ਜੋ ਤੁਸੀਂ ਇੱਕ ਜਨਵਰੀ ਦੋ ਹਜ਼ਾਰ ਚੌਵੀ ਨੂੰ ਕਰ ਲੈਣਾ ਹੈ। ਮੋਰ ਪੰਖ ਲੈ ਆਉਣਾ, ਕੜੀ ਪੱਤਾ ਘਰ ਵਿੱਚ ਲਿਆਉਣਾ, ਕੜੀ ਪੱਤੇ ਨੂੰ ਛੂ ਕੇ ਆ ਜਾਣਾ। ਇਹ ਉਪਾਅ ਜੇਕਰ ਤੁਸੀਂ ਕਰ ਲੈਂਦੇ ਹੋ, ਨਵੇਂ ਸਾਲ ਵਿੱਚ ਅੱਖਾਂ ਬੰਦ ਕਰਕੇ ਬੈਠੋ, ਤੁਹਾਡੇ ਘਰ ਉੱਤੇ ਨਾ ਤਾਂ ਕੋਈ ਕੁਝ ਕਰ ਪਾਏਗਾ ਕਿ ਤੁਹਾਡੇ ਘਰ ਤੇ ਜਿਵੇਂ ਪੈਸਿਆਂ ਦੀ ਰੋਕ ਲੱਗੇਗੀ, ਕੁਝ ਵੀ ਨਹੀਂ ਕਰੇਗੀ। ਮਿਹਨਤ ਆਪਣੀ ਕਰੀ ਜਾਣਾ, ਇਹ ਤਾਂ ਤੁਸੀਂ ਕਰਨੀ ਹੀ ਕਰਨੀ ਹੈ। ਉਸ ਤੋਂ ਇਲਾਵਾ ਬਸ ਇਹ ਦੋ ਉਪਾਅ ਕਰੋ ਤੇ ਆਪਣੇ ਘਰ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰੋ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।